ਬੌਂਦਲੀ ਪਿੰਡ ਆ ਮੇਰੇ ਵੀਰੋ, ਸਮਰਾਲੇ ਦੇ ਲਾਗੇ ਜੋਤ ਨਾਮ ਹੈ। ਬੌਂਦਲੀ ਕਹਿੰਦੇ ਮਸ਼ਹੂਰ ਪਿੰਡ ਆ ਮੇਰੇ ਵੀਰੋ। ਇਹ ਜੋਤ ਆ ਕਹਿੰਦੇ ਬੌਂਦਲੀ ਦੀ ਧਰਤੀ ਦਾ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੁੰਡਾ ਸਮਰਾਲੇ ਦੇ ਲਾਗੇ ਕਰਕੇ ਪਿੰਡ ਆ ਪੁੱਜਿਆ ਹੋਇਆ। ਵੱਡਾ ਧੰਨਵਾਦ ਹੈ। ਅਗਲਾ ਮੈਚ ਹੈ ਜੀ ਜਿਹੜਾ, ਉਹ ਵੀ ਤਿਆਰ ਰਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਟੈਂਡਰਡ, ਉਹ ਵੀ ਤਿਆਰ ਰਹੇਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਟੈਂਡਰਡ। ਅਗਲੇ ਮੈਚ ਦੇ ਲਈ ਟਰੈਕਟਰ ਜਿਹੜਾ ਤਿਆਰ ਰਹੇਗਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਟੈਂਡਰਡ, ਉਹ ਜਿਹੜਾ ਮੈਚ ਹੋਵੇਗਾ। ਜਗਾੜੂ ਮੁਕਾਬਲਿਆਂ ਦੀਆਂ ਜਿਹੜੀਆਂ ਉਹ ਐਂਟਰੀਆਂ ਵੀਰ ਕਰ ਰਹੇ ਆ, ਜਿਨ੍ਹਾਂ ਨੇ ਨਹੀਂ ਕਰਵਾਈ ਕਰਵਾ ਦਿਓ ਜੀ। ਅੱਜ ਕਿਸੇ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ, ਨੋਟ ਕਰ ਲਿਓ ਜੀ, ਕਿਸੇ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ। ਸਾਈਆਂ ਪਾ ਕੇ ਜਿਹੜੇ ਮੈਚ ਆਪਾਂ ਨੇ ਸ਼ੁਰੂ ਕਰ ਦੇਣੇ ਆ, ਜਗਾੜੂਆਂ ਦੀ ਗੱਲ ਹੋਵੇਗੀ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਜੋਤ ਬੌਂਦਲੀ ਵਾਲਾ, ਬੌਂਦਲੀ ਵਾਲਾ ਮੇਰੇ ਵੀਰੋ, ਬੌਂਦਲੀ ਚਾਰਲਸ ਦੀਆਂ ਗੱਲਾਂ ਮੇਰੇ ਵੀਰੋ। ਆਓ ਵੇਖੋ ਸਾਹਮਣੇ 855, 855 ਮੇਰੇ ਵੀਰੋ ਸਵਰਾਜ, ਆਓ ਸਵਰਾਜ ਆ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਐਨ ਕਿ ਇੱਕ ਅਰਜਨ ਬੈਲੀ ਯਾਰਾ ਜ਼ੋਰ ਦਾ ਜਹਾਜ਼ ਸੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ ਜੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ। ਬੌਂਦਲੀ ਵਾਲਾ ਜੋਤ ਆਉਂਦਾ ਖੇਡ ਦੇ ਮੈਦਾਨ ਵਿੱਚ, ਬੌਂਦਲੀ ਪਿੰਡ ਵਾਲਾ ਜੋਤ ਆਉਂਦਾ ਮੇਰੇ ਵੀਰੋ ਮੈਦਾਨ ਦੇ ਵਿੱਚ। ਐਨ ਕਹਿੰਦੇ ਜ਼ੋਰ ਲੱਗਿਆ ਹੋਇਆ ਹੈ, ਜ਼ੋਰ ਲੱਗਿਆ ਹੋਇਆ ਹੈ। ਇਹ ਸਿੰਪਲ ਮੁਕਾਬਲੇ ਆ, ਇਹ ਸਿੰਪਲ ਮੁਕਾਬਲੇ ਆ। ਠੀਕ ਹੈ।
ਬਹੁਤ ਬਹੁਤ ਧੰਨਵਾਦ ਆ ਜੀ। ਗਰਾਊਂਡ ਦੇ ਵਿੱਚ ਟਰੈਕਟਰ ਪ੍ਰਦਰਸ਼ਨ ਕਰ ਰਿਹਾ, ਸਮਰਾਲੇ ਤੋਂ ਪੁੱਜਿਆ ਹੋਇਆ ਜੋਤ ਕਹਿੰਦੇ ਨੇ ਇਸ ਮੁੰਡੇ ਨੂੰ। 855 ਤੇ ਮਾਣ ਕਰਦਾ ਹੋਈ ਜੋਤ, ਜੋਤ ਹੋਈ ਪਈ ਆ। ਸਮਰਾਲੇ ਵਾਲਾ ਜੋਤ ਆ ਰਿਹਾ ਮੇਰੇ ਵੀਰੋ। ਉਧਰ ਕਰਨ ਪੰਨੂ, ਅਮਰਿੰਦਰ ਮੰਡੇਰ ਤੇ ਨਾਲ ਹਰਮਨ ਗਰੇਵਾਲ, ਇਹ ਕਾਲਾ ਪੰਨੂ, ਦਿਲਪਿੰਦਰ, ਦੀਪਿੰਦਰ ਸਿੱਧੂ ਤੇ ਨਾਲ ਸਾਹਿਬ ਪੰਨੂ, ਹੈਪੀ ਪੰਨੂ, ਗੋਗੀ ਪੰਨੂ, ਪਿੰਦਾ ਪੰਨੂ ਤੇ ਰਮਨਾ ਪੰਨੂ ਮੇਰੇ ਵੀਰੋ, ਸਾਰੇ ਵੀ ਜੁੜੇ ਹੋਏ ਨੇ। ਜੱਸੀ ਪੰਨੂ, ਲੱਭੂ ਪੰਨੂ, ਦਿਲਪ੍ਰੀਤ ਪੰਨੂ ਤੇ ਅਰਸ਼ੀ ਪੰਨੂ ਤੇ ਪਰ ਜੋਤ ਸਮਰਾਲਾ। ਇਹ ਜੋਤ ਸਮਰਾਲਾ ਆ ਗਿਆ। 2:47.50 ਦੀ ਮੈਚ ਆ ਜੀ ਅਸੀਂ 2:47.50, ਇਹ ਸਾਡੇ ਭਰਾ ਲਿਖ ਲੈਣਗੇ। 2 ਮਿੰਟ 47 ਸੈਕਿੰਡ 50 ਮਾਈਕਰੋ ਮੇਰੇ ਮਿੱਤਰ।